ਕਸੂਰ ਤਾਣੀਆਂ ਦਾ ਨਹੀਂ ਕਹਿ ਰਹੀ, ਕਸੂਰ ਤਾਂ ਸਾਰਾ ਤੇਰੇ ਪਿਓ ਦਾ, ਜਿਹਨੇ ਆਹ ਤੁਸੀਂ ਕੋਠੇ ਜਿਹੜੀਆਂ ਜਿਹੜੀਆਂ ਘਰੇ ਬਿਠਾ ਰੱਖੀਆਂ ਨੇ। ਵਿਆਹ ਕੇ ਤੋਰ ਦਿੰਦਾ, ਆਹ ਗੱਲਾਂ ਕਾਹਤੋਂ ਹੁੰਦੀਆਂ? ਕੁੜੀਆਂ ਵਾਲਾ ਘਰ ਹੈ, ਤੂੰ ਕੀ ਕਰਦਾ ਇੱਥੇ? ਚੱਕੀ ਬੁੱਥੀ ਇੱਧਰ ਆ ਜਾਂਦਾ ਹੈਗਾ।
ਮੈਨੂੰ ਕੀ ਹੋਣਾ ਪੁੱਤ?
ਤੇਰੀਆਂ ਅੱਖਾਂ 'ਚ ਪਾਣੀ ਕਿਉਂ ਆ?
ਹੋਰ ਧੀ ਰੋਵਾਂ ਤਾਂ ਮੈਂ ਹੋਰ ਕੀ ਕਰਾਂ? ਜਵਾਨ ਪੁੱਤ ਐਵੇਂ ਗਲਤ ਫਹਿਮੀਆਂ ਦੇ ਵਿੱਚ ਆਪਾਂ ਐਵੇਂ ਗਵਾ ਲਿਆ।
ਬਾਪੂ, ਇਹ ਗੱਲ ਦਾ ਤਾਂ ਮੈਨੂੰ ਵੀ ਪਛਤਾਵਾ ਬਹੁਤ ਹੈ। ਆਖਰ ਉਹ ਵੀਰ ਸੀ ਮੇਰਾ।
ਉਹ ਤਾਂ ਬਾਈ ਨੇਹਾ ਨੇ ਮੈਨੂੰ ਸਾਰਾ ਕੁਝ ਦੱਸਤਾ ਸੀ, ਹੁਣ ਕਰੀਏ ਕੀ ਹੈ? ਰਾਤ ਨੂੰ ਸਾਨੂੰ ਤਾਂ ਐਂ ਨਹੀਂ ਪਤਾ ਲੱਗਿਆ ਵੀ ਬੰਦਾ ਸੀ ਜਾਂ ਤੀਵੀਂ ਸੀ, ਕੌਣ ਸੀ। ਮੈਂ ਤਾਂ ਮਾਰ ਮਾਰ ਡਾਂਗਾ, ਬਸ ਪਤਾ ਹੀ ਨਹੀਂ ਲੱਗਿਆ, ਬੇਸੁਰਤੀ ਕਰਤਾ।
ਇਹ ਬਾਈ ਜਿਹੜਾ ਇਹ ਚੀਜ਼ ਹੈ ਨਾ, ਜਿਹੜਾ ਕੋਈ ਦੁਸ਼ਮਣ ਹੁੰਦਾ ਹੈ, ਇਹ ਸੁੱਤੇ ਪਿਆਂ ਤੇ ਇਹਦੇ ਪਿੱਠ ਪਿੱਛੇ ਵਾਰ ਕਰਦਾ ਹੈ। ਤੁਸੀਂ ਤਾਂ ਮੰਗੇ ਦੇ ਸ਼ੱਕ 'ਚ ਰਹੇ, ਤੁਸੀਂ ਉਹ ਬੰਦੇ ਨੂੰ ਤਾਂ ਦੇਖਿਆ ਹੀ ਨਹੀਂ ਵੀ ਜਿਹੜਾ ਤੁਹਾਡੇ ਸੱਟਾਂ ਮਾਰਦਾ ਰਿਹਾ ਕੌਣ ਹੈ। ਇਸ ਗੱਲ ਦਾ ਤਾਂ ਤੁਸੀਂ ਪਤਾ ਨਹੀਂ ਲਿਆ, ਤੁਸੀਂ ਤਾਂ ਆਪਦੇ ਬੰਦੇ ਦੀ ਸ਼ੱਕ ਕਰੀ ਗਏ। ਇਹ ਸ਼ੱਕ ਦੇ ਵਿੱਚ ਉਸ ਬੰਦੇ ਨੇ ਨਾ ਆਪਦੀ ਜਾਨ ਦੇਤੀ, ਪਰ ਫਿਰ ਵੀ ਤੁਹਾਡੇ ਨਾਲ ਉਹ ਬਹੁਤ ਕੁਝ ਕਰ ਗਿਆ।
ਪਤਾ ਕੀ ਹੈ ਬਾਈ, ਇਹ ਹਰੇਕ ਗੱਲ ਸ਼ੱਕ ਉਹ 'ਤੇ ਹੀ ਜਾਇਆ ਕਰੇ। ਨੇਹਾ ਤਾਂ ਇਹ ਮੰਗੇ ਨੇ ਕਰਾਇਆ, ਜ਼ਮੀਨ ਦਾ ਕੰਮ ਤਾਂ ਇਹ ਮੰਗੇ ਨੇ ਕਰਾਇਆ, ਸੱਟਾਂ ਜਿਹੜੀਆਂ ਸੀਗੀਆਂ ਮੇਰੇ ਵੱਜੀਆਂ ਕਿਵੇਂ, ਰੱਬ ਕਰੇ ਕੌਣ ਕਰ ਗਿਆ, ਕੀ ਗੱਲਬਾਤ ਸੀ, ਉਹ ਵੀ ਨੇਹਾ ਦਾ ਸ਼ੱਕ ਮੰਗੇ ਤੇ।
ਪਵਨ, ਤੂੰ ਤਾਂ ਸਿਆਣਾ ਸੀ, ਉਹ ਤਾਂ ਬੇਟੀ ਤਾਂ ਨਿਆਣੀ ਹੈ, ਬੱਚੇ ਤਾਂ ਨਿਆਣੇ ਹੁੰਦੇ ਨੇ, ਚਾਹੇ ਕਿੱਡੇ ਸਿਆਣੇ ਹੋ ਜਾਣ। ਤੂੰ ਤਾਂ ਇਹ ਗੱਲ ਖੋਲ੍ਹਣੀ ਸੀ ਵੀ ਆਪਣਾ ਬੱਚਾ ਨਹੀਂ ਇਹ ਕੰਮ ਕਰਦਾ, ਤੁਹਾਡਾ ਭਾਈ ਇਹ ਨਹੀਂ ਕੰਮ ਕਰ ਸਕਦਾ। ਜੇ ਕਿਤੇ ਤੈਂ ਇਹ ਬੱਚਿਆਂ ਨੂੰ ਮਾੜਾ ਮੋਟਾ ਕਿਹਾ ਹੁੰਦਾ ਨਾ, ਤੇ ਅੱਜ ਬਾਈ ਇਹ ਕੰਮ ਨਹੀਂ ਹੋਣਾ ਸੀ ਤੇ ਨਾ ਉਹਦੀ ਜਾਨ ਜਾਂਦੀ। ਉਹਨੇ ਆਪਾਂ ਨੂੰ ਸੱਚਾਈ ਸਾਰੇ ਆਪਦੀ ਜਾਨ ਤਾਂ ਦੇਤੀ, ਪਰ ਉਹਨੇ ਸੱਚਾਈ ਸਾਹਮਣੇ ਲਿਆਤੀ।
ਅਸੀਂ ਤਾਂ ਬਾਈ ਉਹਦੇ ਨਾਲ ਨਫ਼ਰਤ ਕਰਦੇ ਰਹੇ ਇੰਨੀ, ਤੇ ਉਹ ਸਾਡੇ ਪਿੱਛੇ ਜਾਨ ਵੀ ਦੇ ਗਿਆ।
ਪਵਨ, ਉਹ ਇਕੱਲੀ ਜਾਨ ਨਹੀਂ ਦੇ ਗਿਆ, ਉਹ ਤੁਹਾਡੇ ਵਾਸਤੇ ਹੋਰ ਵੀ ਬਹੁਤ ਕੁਛ ਕਰ ਗਿਆ। ਤਿੰਨਾਂ ਕੁੜੀਆਂ ਦੇ ਨਾਂ ਆਪਦਾ ਜਿਹੜਾ ਬਾਣ ਸੀ ਸਾਰਾ ਉਹ ਉਹਦੇ ਨਾਂ ਲਵਾ ਗਿਆ ਭਾਈ।
ਇਹ ਸੱਚੇ ਪਾਤਸ਼ਾਹ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੀ, ਸੱਚੇ ਪਾਤਸ਼ਾਹ ਵਾਹਿਗੁਰੂ।
ਚੰਗਾ ਪਵਨ, ਹੋ ਸਕੇ ਤਾਂ ਤੂੰ ਪਿੰਡ ਗੇੜਾ ਮਾਰੀ ਬਾਈ, ਤੇ ਅਸੀਂ ਵੀ ਆਉਂਦੇ ਜਾਂਦੇ ਰਹਾਂਗੇ, ਠੀਕ ਹੈ?
ਠੀਕ ਠੀਕ।
ਜਿਹੜਾ ਵਿਛੋੜਾ ਪੈ ਗਿਆ ਇਹ ਤਾਂ ਨਹੀਂ ਮਿਲਦਾ, ਪਰ ਫਿਰ ਵੀ ਉਹ ਉਸ ਦੀ ਰੂਹ ਨਾਲ ਨਾ ਆਪਾਂ ਯਾਦ ਹੀ ਰੱਖੀਏ, ਇਹੋ ਜਿਹੇ ਸੱਚੇ ਇਨਸਾਨਾਂ ਦੀ ਕਦਰ ਕਰਦੇ ਰਹੀਏ।
ਬਸ ਤੂੰ ਬਾਈ ਮਾੜਾ ਜਿਹਾ ਗੇੜਾ ਮਾਰ ਹੀ ਲਿਆ ਕਰ।
ਕੋਈ ਨਹੀਂ ਬਾਈ, ਮੈਂ ਤਾਂ ਹੁਣ ਵੀ ਆ ਗਿਆ, ਫਿਰ ਵੀ ਜਿਹੇ ਜਿਹਾ ਤੇਰੇ ਕੋਲ ਵਿੰਗਾ ਟੇਢਾ ਮੈਂ ਆਉਂਦਾ ਰਹੂੰ।
ਹਾਂ, ਬਸ ਮੈਨੂੰ ਮਾੜਾ ਜਿਹਾ ਮੈਨੂੰ ਵੀ ਠੀਕ ਹੋ ਜਾਂਦੇ, ਮੈਂ ਵੀ ਗੇੜਾ ਮਾਰੂੰਗਾ ਤੇਰੇ ਕੋਲੇ।
ਹਾਂ, ਕੋਈ ਨਹੀਂ, ਪਿੰਡ ਛੱਡੀ ਦਾ ਨਹੀਂ ਹੁੰਦਾ, ਕਦੇ ਨਾ ਕਦੇ ਤੇਰੇ ਭੈਣ ਭਾਈ ਬੈਠੇ ਨੇ, ਆਇਆ ਕਰ, ਠੀਕ ਹੈ?
ਹਾਂਜੀ ਠੀਕ ਆ ਬਾਈ, ਠੀਕ ਆ ਬਾਈ, ਧੰਨ ਭਾਗ ਮੇਰੇ।
ਲੈ ਹੁਣ ਦੇ ਇਜਾਜ਼ਤ ਮੈਨੂੰ।
ਬਾਪੂ, ਚਾਚਾ ਜੀ ਗਏ?
ਹਾਂ ਭਾਈ, ਉਹ ਤਾਂ ਵਗ ਗਿਆ।
ਪਰ ਬਾਪੂ, ਤੈਨੂੰ ਕੀ ਹੋ ਗਿਆ?
ਤੈਨੂੰ ਕੀ ਹੋਣਾ ਪੁੱਤ?
ਤੇਰੀਆਂ ਅੱਖਾਂ 'ਚ ਪਾਣੀ ਕਿਉਂ ਆ?
ਹੋਰ ਧੀ, ਰੋਵਾਂ ਤਾਂ ਮੈਂ ਹੋਰ ਕੀ ਕਰਾਂ? ਜਵਾਨ ਪੁੱਤ ਐਵੇਂ ਗਲਤ ਫਹਿਮੀਆਂ ਦੇ ਵਿੱਚ ਆਪਾਂ ਐਵੇਂ ਗਵਾ ਲਿਆ।
ਬਾਪੂ, ਇਹ ਗੱਲ ਦਾ ਤਾਂ ਮੈਨੂੰ ਵੀ ਪਛਤਾਵਾ ਬਹੁਤ ਹੈ। ਆਖਰ ਉਹ ਵੀਰ ਸੀ ਮੇਰਾ।
ਹੋਰ ਆਪਾਂ ਤਾਂ ਉਹਦੇ ਭੋਗ ਤੇ ਵੀ ਨਹੀਂ ਜਾ ਸਕੇ, ਉਹਨੂੰ ਸ਼ਰਧਾਂਜਲੀ ਵੀ ਦੇ ਆਉਂਦੇ।
ਬਾਪੂ, ਇੱਕ ਗੱਲ ਕਵਾਂ?
ਹਾਂ ਪੁੱਤ।
ਸ਼ਰਧਾਂਜਲੀ ਤਾਂ ਆਪਾਂ ਹੁਣ ਵੀ ਦੇ ਸਕਦੇ ਹਾਂ।
ਉਹ ਕਿਵੇਂ?
ਬਾਪੂ ਦੇਖ, ਪਾਣੀ ਦੀ ਲੜਾਈ ਵੇਲੇ ਜੋ ਕੁਝ ਵੀ ਹੋਇਆ ਸੀ, ਉਹਦੇ 'ਚ ਮੰਗੇ ਵੀਰੇ ਦਾ ਕੋਈ ਹੱਥ ਨਹੀਂ ਸੀ, ਇਹ ਗੱਲ ਵੀ ਸਾਫ਼ ਹੋ ਗਈ।
ਠੀਕ ਆ।
ਤੇ ਹੁਣ ਤੱਕ ਜੋ ਕੁਝ ਵੀ ਹੋਇਆ, ਉਹਦੇ ਵਿੱਚ ਵੀ ਮੰਗੇ ਵੀਰੇ ਦਾ ਕੋਈ ਹੱਥ ਨਹੀਂ ਸੀ।
ਹਾਂ, ਇਹ ਵੀ ਠੀਕ ਆ ਧੀਏ।
ਤੇ ਬਾਪੂ, ਸੋਚਣ ਵਾਲੀ ਗੱਲ ਹੈ, ਇਹ ਸਭ ਕਰ ਕੌਣ ਰਿਹਾ?
ਇਹੀ ਤਾਂ ਮੇਰੇ ਦਿਮਾਗ 'ਚ ਨਹੀਂ ਗੱਲ ਆ ਰਹੀ।
ਬਸ ਬਾਪੂ, ਅਗਲੀ ਗੱਲ ਤਾਂ ਇਹ ਹੈ ਕਿ ਜੋ ਵੀ ਆਪਾਂ ਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ ਨਾ, ਆਪਾਂ ਉਹਨੂੰ ਕਾਨੂੰਨ ਦੇ ਸਾਹਮਣੇ ਲੈ ਕੇ ਆਈਏ ਤੇ ਵੀਰੇ ਲਈ ਨਾ ਸੱਚੀ ਸ਼ਰਧਾਂਜਲੀ ਇਹੀ ਹੋਊਗੀ।
ਹਾਂ ਪੁੱਤ, ਇਹ ਤੇਰੀ ਗੱਲ ਸਹੀ ਆ। ਮੰਗਾ ਵੀ ਨਾ ਉਹ ਲੁਕਵੇਂ ਸ਼ੈਤਾਨ ਨੂੰ, ਬੈਰੀ ਨੂੰ ਭਾਲਦਾ ਫਿਰਦਾ ਸੀਗਾ। ਉਹਦਾ ਅਧੂਰਾ ਛੱਡਿਆ ਹੋਇਆ ਕੰਮ ਨਾ ਆਪਾਂ ਪੂਰਾ ਕਰਾਂਗੇ, ਫੇਰ ਹੀ ਉਹਦੀ ਰੂਹ ਨੂੰ ਸਕੂਨ ਮਿਲੂਗਾ।
ਠੀਕ ਹੈ ਬਾਪੂ, ਹੁਣ ਤਾਂ ਤੇਰੀ ਵੀ ਸਿਹਤ ਸੁਧਰਦੀ ਜਾਂਦੀ ਹੈ, ਨਾਲੇ ਉਦੋਂ ਤੱਕ ਤਾਂ ਤਾਨੀਆ ਨੂੰ ਵੀ ਨੌਕਰੀ ਮਿਲ ਜੂਗੀ, ਫਿਰ ਆਪਾਂ ਰਲ ਕੇ ਨਾ ਇਹ ਕੰਮ ਨੇਪਰੇ ਚਾੜਾਂਗੇ।
ਚੱਲ ਪੁੱਤ, ਮੈਨੂੰ ਵੀ ਹੁਣ ਹੌਸਲਾ ਜਿਹਾ ਹੋ ਗਿਆ। ਚੱਲ ਹੁਣ ਘਰ ਦੇ ਕੰਮ ਨਿਬੇੜ ਲਾ।
ਹਾਂ ਠੀਕ ਆ ਬਾਪੂ।
ਹਾਂ।
ਪ੍ਰੀਤ ਹੋ ਗਈ ਤਿਆਰ?
ਹਾਂਜੀ ਦੀਦੀ, ਹੋ ਗਈ।
ਲੈ, ਅੱਜ ਤੇਰਾ ਪੇਪਰ ਆ, ਵਧੀਆ ਪੇਪਰ ਕਰਕੇ ਆਈ ਚੰਗਾ। ਆ ਲੈ।
ਪਰ ਇਹ ਕੌਣ ਦੀਦੀ?
ਹੂੰ ਹੂੰ ਇਹਨੂੰ ਸ਼ੁਭ ਮੰਨਿਆ ਜਾਂਦਾ ਹੈਗਾ। ਤੇ ਮੇਰੀ ਗੱਲ ਸੁਣ, ਟਾਈਮ ਨਾਲ ਘਰੇ ਆ ਜੀ ਚੰਗਾ।
ਦੀਦੀ, ਆਪਣੇ ਨਾ ਮੇਲਾ ਲੱਗਿਆ ਹੋਇਆ ਜੋਗੀ ਪੀਰ ਦਾ, ਮੈਂ ਉਹ ਦੇਖ ਕੇ ਆਉਂਗੀ।
ਚੱਲ ਚੰਗਾ, ਧਿਆਨ ਨਾਲ ਜਾਈਂ।
ਹਾਂ ਚਲੋ ਠੀਕ ਹੈ, ਮੈਂ ਜਾਂਦੀ ਹਾਂ, ਲੇਟ ਹੀ ਨਾ ਹੋ ਜਾ।
ਹਾਂ ਚੱਲ ਠੀਕ ਹੈ, ਪੇਪਰ ਵਧੀਆ ਕਰਕੇ ਆਈ।
ਹਾਂਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਘਰੇ ਸਭ ਠੀਕ ਆ?
ਹਾਂਜੀ, ਸਭ ਵਧੀਆ।
ਮੈਂ ਚਾਹ ਬਣਾ ਕੇ ਲਿਆਉਣੀ
ਚਾਹ ਪਾਣੀ ਰਹਿਣ ਦਿਓ ਤੁਸੀਂ, ਮੈਂ ਤਾਂ ਤੁਹਾਡੇ ਕੋਲ ਇੱਕ ਕੰਮ ਆਇਆ ਸੀਗਾ।
ਹਾਂ। ਹਾਂਜੀ, ਦੱਸੋ।
ਬੈਠੋ ਤੁਸੀਂ।
ਹਾਂਜੀ।
ਦਰਅਸਲ 'ਚ ਗੱਲ ਇਹ ਹੈ ਜੀ, ਮੈਂ ਨਾ ਅੱਜ ਤੁਹਾਡੇ ਮੈਂ ਪਿਛਲੇ ਪਿੰਡ ਜਾ ਰਿਹਾ ਸੀ, ਮੈਂ ਸੋਚਿਆ ਤੁਹਾਨੂੰ ਮਿਲ ਮਿਲ ਕੇ ਜਾਵਾਂ।
ਅੱਛਾ। ਮਿਲ ਕੇ ਕਿਉਂ, ਸਭ ਠੀਕ ਤਾਂ ਹੈ ਨਾ?
ਦਰਅਸਲ ਗੱਲ ਇਹ ਹੈ, ਜੋ ਪਿਛਲੇ ਸਮੇਂ 'ਚ ਤਾਣੀਆਂ ਨਾਲ ਹੋਇਆ, ਕਿਉਂ ਨਾ ਆਪਾਂ ਉਹਦੀ ਪੁੱਛ ਪੜਤਾਲ ਕਰੀਏ।
ਹਾਂ ਚਮਕੌਰ, ਇਹ ਤਾਂ ਬਹੁਤ ਵਧੀਆ ਗੱਲ ਆ, ਪਰ ਜੇ ਹੁਣ ਤੁਸੀਂ ਪਿੰਡ ਜਾ ਹੀ ਰਹੇ ਹੋ ਤਾਂ ਹੁਣ ਆਪਾਂ ਨਾ ਇਹਦੀ ਤਹਿ ਤੱਕ ਜਾਵਾਂਗੇ। ਜੇ ਤੁਸੀਂ ਕੁਝ ਵੀ ਪੁੱਛਣਾ ਹੋਇਆ ਨਾ ਪਿੰਡ ਦੇ ਵਿੱਚ ਤਾਂ ਇੱਕ ਪ੍ਰੇਮ ਬਾਈ ਆ ਤੇ ਇੱਕ ਜੋਰਾ ਚਾਚਾ ਹੈ।
ਠੀਕ ਹੈ।
ਆਪਣੀ ਉਹਨਾਂ ਨਾਲ ਵਧੀਆ ਸਾਂਝ ਹੈ ਤੇ ਉਹ ਤੁਹਾਨੂੰ ਸਭ ਕੁਝ ਦੱਸ ਦੇਣਗੇ।
ਲੈ ਚੰਗਾ, ਫਿਰ ਮੈਂ ਚੱਲਦਾ, ਸੁਨੇਹਾ ਸੁਨੇਹਾ ਜਾ ਆਵਾਂ।
ਹਾਂਜੀ।
ਠੀਕ ਹੈ ਜੀ।
ਨੇਹਾ ਪੁੱਤ, ਇਹ ਤਾਂ ਚੰਗਾ ਮੁੰਡਾ ਕਿੰਨਾ ਆਪਣੇ ਪਿੱਛੇ ਕਿੰਨਾ ਕੁਛ ਕਰਦਾ ਫਿਰਦਾ।
ਹਾਂ ਬਾਪੂ, ਸਹੀ ਗੱਲ ਹੈ ਤੇਰੀ। ਜਿੱਥੇ ਆਪਣੇ ਨੇ ਇੰਨਾ ਸਾਥ ਦਿੱਤਾ ਸੀ, ਉੱਥੇ ਬਗਾਨੇ ਨਾਲ ਖੜ ਰਹੇ ਨੇ।
ਹਾਂ ਪੁੱਤ, ਦੁਨੀਆ ਚੰਗੇ ਬੰਦਿਆਂ ਦੇ ਸਿਰ ਤੇ ਖੜੀ ਆ।
ਵਾਹ ਵੀ ਪ੍ਰੇਮ, ਕਿਵੇਂ ਆ?
ਹੋਰ ਪ੍ਰੀਤੀ, ਠੀਕ ਹੈ?
ਵਾਹ, ਮੁੰਡਾ ਕੌਣ ਸੀਗਾ?
ਇਹ ਤਾਂ ਚਮਕੌਰ ਸੀ ਯਾਰ।
ਚਮਕੌਰ? ਕੌਣ ਚਮਕੌਰ?
ਉਹ ਦੇਖ ਪਾਵਣੇ ਕਿ ਰਹਿੰਦੇ, ਨੇਹਾ ਹੋਰੀ ਰਹਿੰਦੀਆਂ ਨੇਗੀਆਂ।
ਅੱਛਾ ਅੱਛਾ, ਠੀਕ ਆ। ਇਹ
ਉਹਨਾਂ ਦਾ ਉਹਨਾਂ ਦਾ ਗਵਾਂਢੀ ਹੈਗਾ।
ਕਿਵੇਂ ਆਇਆ ਸੀਗਾ ਇਹ?
ਇਹ ਯਾਰ ਤੈਨੂੰ ਪਤਾ ਤਾਂ ਹੈਗਾ, ਦੇਖ ਉਹ ਪਾਵਣੇ ਦੀ ਕੁੜੀ ਨਾਲ ਥੋੜ੍ਹਾ ਜਿਹਾ ਗਲਤ ਹੋ ਗਿਆ ਸੀ ਨਾ,
ਹੂੰ।
ਤੇ ਇੱਕ ਉਦੋਂ ਬਾਅਦ ਕੋਈ ਪਾਵਣੇ ਦੇ ਸੱਟਾਂ ਮਾਰ ਗਿਆ।
ਅੱਛਾ।
ਹੁਣ ਉਹਦਾ ਪਤਾ ਸੱਤਾ ਜਿਹਾ ਕਰਦਾ ਫਿਰਦਾ ਸੀ ਇਹ ਪਾਵਣਾ, ਕਹਿੰਦਾ ਜੀ ਪ੍ਰੇਮ ਕੋਲੇ ਜਾਓ ਵੀ ਉਹ ਪਤਾ ਸੱਤਾ ਕਰ ਲੂ, ਮੈਥੋਂ ਤੁਰਿਆ ਫਿਰਿਆ ਨਹੀਂ ਜਾਂਦਾ। ਹੁਣ ਆਪਾਂ ਕਿਹਦਾ ਨਾਂ ਧਰਦੀ ਜਦੋਂ ਕੋਈ ਦੇਖੇ ਨਹੀਂ ਹੈਗਾ ਯਾਰ, ਆਪਾਂ ਕਿੱਥੇ ਰਹਿੰਦੇ ਹਾਂ, ਉਹ ਕਿੱਥੇ ਰਹਿੰਦੇ ਨੇਗੇ।
ਹੂੰ, ਐਂ ਤਾਂ ਕਿਹਦਾ ਨਾਂ ਧਰਿਆ ਜਾਂਦਾ। ਫਿਰ ਦੱਸਿਆ ਤਾਂ ਨਹੀਂ ਕੁਛ ਉਹਨੂੰ?
ਹੁਣ ਦੱਸੂ ਦੱਸਾਂਗਾ ਤਾਂ ਜੇ ਆਪਾਂ ਨੂੰ ਪਤਾ ਹੋਊਗਾ ਨਾ। ਹੁਣ ਆਪਾਂ ਆਪਦੇ ਕੰਮਾਂ 'ਚ ਬਿਜੀ, ਆਪਾਂ ਕਿਸੇ ਦੇ ਘਰਾਂ ਦੀ ਥੋੜ੍ਹੀ ਰਾਖੀ ਰੱਖੀ ਜਾਂਦੇ ਵੀ ਕਿਸੇ ਦੇ ਘਰੇ ਕੀ ਹੋਈ ਜਾਂਦਾ ਹੈਗਾ।
ਹੂੰ, ਇਹ ਵੀ ਗੱਲ ਠੀਕ ਆ ਤੇਰੀ।
ਹੈਂ, ਇਹ ਕਹਿੰਦਾ ਸੀ ਬਾਈ ਤੂੰ ਤੁਰ ਫਿਰ ਕੇ ਤੂੰ ਪਤਾ ਕਰੀਂ। ਮੈਂ ਕਿਹਾ ਯਾਰ ਮੈਂ ਹੁਣ ਕਿਹ ਤੋਂ ਪਤਾ ਕਰੂੰਗਾ ਜਾ ਕੇ, ਮੈਂ ਥੋੜ੍ਹੀ ਪੁੱਛੂੰ ਵੀ ਤੂੰ ਸੱਟ ਮਾਰ ਕੇ ਆਇਆ ਉਹਦੇ।
ਨਾਲੇ ਇਹਨੂੰ ਭੇਤ ਲੈਣ ਦੀ ਕੀ ਲੋੜ ਆ ਯਾਰ?
ਉਹਨਾਂ ਦਾ ਗਮਾਂਡ ਕਰਕੇ ਯਾਰ, ਗਮਾਂਢੀ ਨਾਲ ਤੁਰੀ ਪੈਂਦਾ ਹੁੰਦਾ ਹੈਗਾ।
ਚੱਲ ਕੋਈ ਗੱਲ ਨਹੀਂ, ਹੋਰ ਦੱਸ, ਠੀਕ ਹੈ ਤੂੰ?
ਬਸ ਠੀਕ ਹੈ, ਵਧੀਆ। ਮੈਂ ਤਾਂ ਆਪ ਉਦੋਂ ਸੌ ਪੰਜ ਹੀ ਪੈ ਰਿਹਾ ਯਾਰ, ਹੁਣ ਪ- ਪਤਾ ਲਈਏ ਕਿਹ ਤੋਂ ਪਤਾ ਲਈਏ, ਕਿਹਦੇ ਕੋਲ ਜਾ ਕੇ ਪੁੱਛੀਏ, ਕਿਹਨੂੰ ਕਹੀਏ।
ਉਹ ਚੱਲ ਆਪਾਂ ਨੂੰ ਕੀ ਪਤਾ ਕੌਣ ਹੈ ਕੌਣ ਨਹੀਂ।
ਉਹ ਬਾਕੀ ਐ ਨਾ ਪਤਾ ਤਾਂ ਹੁਣ ਅਗਲੇ ਮਾਨ ਨਾਲ ਭੇਜਿਆ ਸੀ ਮੇਰੇ ਕੋਲੇ, ਹੁਣ ਪਤਾ ਤਾਂ ਆਪਾਂ ਨੂੰ ਕਰਨਾ ਪਊਗਾ।
ਚੱਲ ਕੋਈ ਨਾ, ਚੱਲ ਠੀਕ ਆ ਪ੍ਰੇਮ, ਚੰਗਾ ਫਿਰ ਹੈਂ, ਮੈਂ ਚੱਲਦਾ।
ਹੋਰ ਕੋਈ ਮਦਦ ਹੋ ਜਾਂਦਾ ਸੀ ਹੈਂ। ਚਲੋ ਠੀਕ ਹੈ ਫਿਰ।
ਨੇਹਾ ਪੁੱਤ, ਆ ਭਾਈ ਭਾਂਡੇ ਲੈ ਜਾ, ਰੋਟੀ ਤਾਂ ਮੈਂ ਖਾ ਲਈ। ਵਾਹ।
ਹੋਰ ਕੁਝ ਖਾਣਾ ਬਾਪੂ?
ਬਸ ਪੁੱਤ, ਹੋਰ ਕੁਛ ਨਹੀਂ ਖਾਣਾ।
ਕਹੇ ਤਾਂ ਚਾਹ ਬਣਾ ਦਿੰਨੀ ਆ।
ਨਹੀਂ ਨਹੀਂ, ਬਸ ਕਿਸੇ ਚੀਜ਼ ਦੀ ਲੋੜ ਨਹੀਂ ਗੀ।
ਠੀਕ, ਲੈ ਚਮਕੌਰ ਵੀ ਆ ਗਿਆ।
ਆ ਵੀ ਚਮਕੌਰ ਸਿਆਂ, ਬਾਹਲੀ ਵੱਡੀ ਉਮਰ ਆ ਭਾਈ ਤੇਰੀ।
ਅੱਛਾ ਅੰਕਲ ਜੀ।
ਹਾਂ, ਚੱਲ ਉਹ ਗੱਲ ਛੱਡ, ਜਿਹੜਾ ਇਹ ਤੂੰ ਕੰਮ ਗਿਆ ਸੀ ਪਿੰਡ, ਉਹ ਗੱਲ ਕੋਈ ਸਿਰੇ ਲੱਗੀ ਭਾਈ ਕੋਈ?
ਨਹੀਂ ਅੰਕਲ ਜੀ, ਹਜੇ ਤਾਂ ਕੋਈ ਖਾਸ ਸਫਲਤਾ ਮਿਲੀ ਨਹੀਂ, ਪਰ ਕੋਈ ਨਹੀਂ, ਇਹ ਗੱਲ ਨੂੰ ਆਪਾਂ ਜਮਾਂ ਸਿਰੇ ਹੁਣ ਲਾ ਕੇ ਹੀ ਹਟਾਂਗੇ।
ਠੀਕ ਆ ਭਾਈ।
ਚਮਕੌਰ, ਤੁਸੀਂ ਪਤਾ ਕਰਵਾਇਆ ਕਿ ਉਸ ਦਿਨ ਚੋਏ ਤੇ ਕੁਝ ਹੋਇਆ? ਕਿਸੇ ਨੇ ਦੇਖਿਆ ਤਾਂ ਹੋਊਗਾ ਹੀ।
ਨਹੀਂ ਨੇਹਾ, ਹਜੇ ਤਾਂ ਗੱਲ ਦਾ ਖਾਸ ਕੋਈ ਪਤਾ ਨਹੀਂ ਲੱਗਿਆ, ਨਾ ਹੀ ਇੱਦਾਂ ਦੀ ਗੱਲ ਆਪਾਂ ਕਿਸੇ ਨੂੰ ਡਾਇਰੈਕਟ ਪੁੱਛ ਸਕਦੇ ਹਾਂ। ਚੱਲ ਕੋਈ ਨਹੀਂ, ਹੁਣ ਗੱਲ ਆਪਾਂ ਫੜ ਹੀ ਲਈ ਆ, ਗੱਲ ਦੀ ਜੜ੍ਹ ਤੱਕ ਆਪਾਂ ਜਾ ਕੇ ਹੀ ਹਟਾਂਗੇ।
ਲੈ ਪੁੱਤ, ਹੁਣ ਤੇਰੇ ਹੀ ਆਸਰਾ ਗਾ, ਰੱਬ ਤੇਰੀ ਵੱਡੀ ਉਮਰ ਕਰੇ।
ਲੈ ਅੰਕਲ ਜੀ, ਇਹ ਕਿਹੜੀ ਗੱਲ ਕਰਤੀ ਤੁਸੀਂ? ਨਾਲੇ ਰਾਤ ਮੈਨੂੰ ਅਮਰੀਕਾ ਵਾਲੇ ਚਾਚੇ ਦਾ ਫੋਨ ਆਇਆ ਸੀ, ਉਹਨਾਂ ਨੇ ਕਿਹਾ ਵੀ ਪਵਨ ਨੂੰ ਵੀ ਮੇਰੇ ਵਾਂਗੂ ਆਪਣਾ ਚਾਚਾ ਹੀ ਸਮਝੀ।
ਲੈ ਚਮਕੌਰ ਸਿਆ, ਇਹ ਕੀ ਗੱਲ ਕਰਤੀ ਤੂੰ? ਉਹ ਮੇਰਾ ਤੇ ਹਰਵਿੰਦਰ ਦਾ ਨਿੱਕੇ ਹੁੰਦੇ ਦਾ ਪਿਆਰ ਸੀ, ਨਿੱਕੇ ਨਿੱਕੇ ਅਸੀਂ ਖੇਡਦੇ ਰਹੇ ਹਾਂ।
ਲੈ ਅੰਕਲ ਜੀ, ਮੈਂ ਤਾਂ ਅਜੇ ਘਰੇ ਵੀ ਨਹੀਂ ਗਿਆ, ਮੈਂ ਤਾਂ ਸਿੱਧਾ ਹੀ ਇੱਧਰ ਆ ਗਿਆ। ਚੰਗਾ ਫਿਰ ਅੰਕਲ ਜੀ, ਮੈਂ ਚੱਲਦਾ।
ਠੀਕ ਆ ਭਾਈ, ਮਿਲਦਾ ਗਿਲਦਾ ਰਿਹਾ ਕਰ ਭਾਈ।
ਠੀਕ ਆ ਅੰਕਲ ਜੀ।
ਹਾਂ।
ਵੇ ਮੁੰਡਿਆ, ਪਵਨ ਇੱਥੇ ਹੀ ਰਹਿੰਦਾ?
ਹਾਂਜੀ, ਇੱਥੇ ਹੀ ਰਹਿੰਦੇ ਆ।
ਭੂਆ।
ਬਸ ਕਰਤੀ ਏ।
ਭੂਆ, ਮੇਰੀ ਤਾਂ ਮਾਂ ਵੀ ਛੱਡ ਕੇ ਭੱਗ ਗਈ ਸੀ ਤੇ ਤੂੰ ਵੀ ਸਾਨੂੰ ਭੁੱਲ ਗਈ ਐ। ਅਸੀਂ ਤਾਂ ਜਮਾਂ ਇਕੱਲੇ ਰਹਿ ਗਏ ਸੀਗੇ।
ਬਸ ਕਰਤੀ ਏ, ਰੋ ਨਾ।
ਚੱਲ ਆ ਜਾ ਭੂਆ ਅੰਦਰ।
ਭੈਣ ਆ ਗਈ, ਮੱਥਾ ਟੇਕਦਾ ਭੈਣੇ।
ਜਿਉਂਦਾ ਰਹਿ।
ਹੋਰ ਠੀਕ ਆ ਭੈਣੇ?
ਆਹੋ, ਠੀਕ ਆ ਮੈਂ।
ਤੂੰ ਐ ਮੇਰੇ ਨਾਲ ਖੁਸ਼ਕ ਜਾ ਕੇ ਬੋਲਦੀ ਆ ਭੈਣੇ?
ਬੇ ਪਵਨਿਆ, ਐਡਾ ਤੂੰ ਨਰਮੋਹਾ ਕਦੋਂ ਤੋਂ ਹੋ ਗਿਆ? ਨਾ ਤੂੰ ਭਤੀਜੇ ਦੇ ਭੋਗ ਤੇ, ਨਾ ਸੰਸਕਾਰ ਤੇ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਐਡਾ ਬੇਸ਼ਰਮ ਕਿਉਂ ਹੋ ਗਿਆ ਤੂੰ?
ਠੀਕ ਆ ਭੈਣੇ, ਮੈਂ ਬੇਸ਼ਰਮ ਹੋ ਗਿਆ।
ਬੇ ਪਾਵਨਿਆ, ਮੈਂ ਤਾਂ ਨਾ ਤੇਰੇ ਤੇ ਇੰਨੀ ਹੈਰਾਨ ਆ, ਤੂੰ ਨਿੱਕੇ ਹੁੰਦੇ ਨੂੰ ਨਾ ਮੋਢਿਆਂ ਤੇ ਚੁੱਕੀ ਫਿਰਦਾ ਸੀ, ਬਿੰਦ ਨਹੀਂ ਉਹਦਾ ਵਸਾਹ ਕਰਦਾ ਸੀ। ਮੈਨੂੰ ਨਹੀਂ ਸਮਝ ਆਉਂਦੀ ਤੂੰ ਇਹੋ ਜਿਹਾ ਕਿਉਂ ਹੋ ਗਿਆ। ਬੇ ਹੁਣ ਕਿ ਨੀਵੀਂ ਜੀ ਸਿੱਟੀ ਬੈਠਾ ਹੈ? ਬੇ ਜਾਂਦਾ ਜਾਂਦਾ ਤਾਂ ਨਾ ਸਾਰਾ ਕੁਝ ਤੇਰੇ ਜਵਾਕਾਂ ਨੂੰ ਦੇ ਗਿਆ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਆ ਤੇਰੇ ਅੰਦਰ ਵਾਲਾ ਪਾਵਨਾ ਕਿੱਧਰ ਮਰ ਗਿਆ। ਬੇ ਗੱਲ ਸੁਣ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਆ ਕਦੋਂ ਤੋਂ ਤੂੰ ਇੰਨਾ ਆਕੜ ਕੰਨਾ ਹੋ ਗਿਆ। ਤੇ ਨਾਲੇ ਇੱਕ ਗੱਲ ਹੋਰ ਪੁੱਛਦੀ ਆ ਤੈਥੋਂ, ਮੈਨੂੰ ਸਮਝ ਨਹੀਂ ਆਉਂਦੀ ਆਪਦਾ ਪੁਰਖਾ ਪਿੰਡ ਰਾਤ ਦੇ ਹਨੇਰੇ 'ਚ ਕਦੋਂ ਤੋਂ ਛੱਡਿਆ ਹੈ? ਵੇ ਤੇਰੀ ਕੀ ਮਜਬੂਰੀ ਸੀ, ਮੈਨੂੰ ਤਾਂ ਹਾਲ ਤੱਕ ਸਮਝ ਹੀ ਨਹੀਂ ਆਈ ਹੈਗੀ।
ਲੈ ਭੈਣੇ, ਮੇਰੀ ਵੀ ਗੱਲ ਸੁਣ ਲਾ ਤੂੰ। ਤੂੰ ਤਾਂ ਕਹਿੰਦੀ ਆ ਨਾ ਵੀ ਮੰਗਾ ਪੁੱਤ ਮੇਰੇ ਜਵਾਕਾਂ ਨੂੰ ਸਾਰਾ ਕੁਝ ਦੇ ਗਿਆ,
ਹਾਂ।
ਸਾਰਾ ਕੁਝ ਦੇ ਗਿਆ ਨਾ। ਉਹ ਮੈਂ ਕਹਿਣਾ ਮੇਰਾ ਸਾਰਾ ਕੁਝ ਲੈ ਲਓ, ਮੇਰਾ ਮੰਗਾ ਪੁੱਤ ਮੈਨੂੰ ਵਾਪਸ ਲਿਆ ਦੇ। ਉਹ ਮੇਰਾ ਗੱਭਰੂ ਪੁੱਤ ਮੈਨੂੰ ਮਾਰ ਕੇ ਸੁੱਟ ਗਿਆ ਓਏ, ਮੈਨੂੰ ਮਾਰ ਕੇ ਸੁੱਟ ਗਿਆ। ਲੈ ਹੋਰ ਸੁਣ ਲੈ ਭੈਣੇ, ਤੂੰ ਤਾਂ ਆ ਗਈ ਮਿਹਣੇ ਮਾਰਨ ਮੈਨੂੰ। ਤੈਨੂੰ ਪਤਾ ਮੇਰਾ, ਮੈਂ ਜੇ ਬਾਥਰੂਮ ਵੀ ਜਾਂਦਾ ਨਾ, ਆਪਦੀ ਧੀ ਦਾ ਸਹਾਰਾ ਲੈ ਕੇ ਜਾਂਦਾ। ਅੱਜ ਤਾਂ ਤੂੰ ਮੇਰਾ ਪਤਾ ਲੈਣ ਆ ਗਈ। ਤੈਨੂੰ ਪਤਾ ਕਿੰਨੇ ਸਾਲ ਹੋ ਗਏ ਮੈਨੂੰ ਮੰਜੇ ਤੇ ਬੈਠੇ ਨੂੰ? ਆ ਹਾਲਤ ਦਿੰਦੀ ਹੈ ਮੇਰੀ, ਕੀ ਹਾਲ ਆ ਮੇਰਾ। ਉਹ ਘਰ ਵਾਲੀ ਮੇਰੀ ਛੱਡ ਗਈ, ਖੇਤੀ ਮੇਥੋਂ ਨਹੀਂ ਹੁੰਦੀ, ਮੰਜੇ ਤੇ ਮੈਂ ਬੈਠਾ ਹੈਂ। ਉਹ ਧੀ ਮੇਰੀ ਉਹ ਖੇਤੀ ਕਰਦੀ ਆ। ਹਜੇ ਤੂੰ ਮੈਨੂੰ ਇਹ ਕਹਿੰਦੀ ਆਕੜ ਖਾਨਾ। ਉਹ ਮੈਨੂੰ ਦੱਸਤਾ ਦੇ ਮੇਰੇ 'ਚ ਆਕੜ ਕਿਹੜੀ ਆ? ਆਕੜ ਕੰਨਾ ਮੈਂ ਕਿੱਥੋਂ ਹੋ ਗਿਆ, ਦੱਸ ਕਿਹੜੀ ਗੱਲੋਂ ਹੋ ਗਿਆ ਆਕੜ ਕੰਨਾ?
ਨਾ ਫਿਰ ਤੂੰ ਸਾਨੂੰ ਕੁਛ ਦੱਸਦਾ ਤਾਂ ਸਹੀ।
ਉਹ ਦੱਸਣ ਦਸਾਉਣ ਵਾਲੀ ਤਾਂ ਕੋਈ ਗੱਲ ਨਹੀਂ ਰਹੀ ਹੁਣ ਤਾਂ, ਫੋਨ ਤੇ ਹੀ ਸ਼ਾਮ ਤੱਕ ਸਾਰੀ ਗੱਲ ਘੁੰਮ ਜਾਂਦੀ ਆ।
ਨਾ ਫਿਰ ਬਈ ਮੈਨੂੰ ਦੱਸਿਆ ਨਾ ਕੁਛ ਤੁਸੀਂ।
ਉਹ ਦੱਸਣ ਦਸਾਉਣ ਨੂੰ ਪਵਨੀ ਨੂੰ ਸਗਨ ਪੈਂਦਾ ਸੀ ਕੋਈ ਜਿਹੜਾ ਤੈਨੂੰ ਮੈਂ ਦੱਸਦਾ? ਉਹ ਮੇਰਾ ਘਰ ਉੱਜੜ ਗਿਆ, ਬਰਬਾਦ ਹੋ ਗਿਆ ਮੈਂ, ਹਜੇ ਇਹ ਕਹਿੰਦੀ ਮੈਨੂੰ ਦੱਸਿਆ ਨਹੀਂ।
ਕਿਉਂ ਬਈ, ਕੀ ਹੋ ਗਿਆ ਇਹ ਜਿਹਾ ਤੇਰੇ ਨਾਲ?
ਉਹ ਮੈਂ ਬੇਵਸ ਆਦਮੀ, ਮੰਜੇ ਤੇ ਪਿਆਂਗਾ ਮੈਂ। ਪਿੰਡ ਦੇ ਕਿਸੇ ਮੁਸਟੰਡੇ ਨੇ ਮੇਰੀ ਜ਼ਬਾਨ ਧੀ ਨਾਲ ਰੇਪ ਕਰਤਾ। ਇਹ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਫਕਰ ਨਾਲ ਦੱਸਾਂ ਮੈਂ ਇਹ ਵੀ ਮੇਰੀ ਧੀ ਨਾਲ ਇਹ ਹੋਇਆ? ਤੂੰ ਹੀ ਦੱਸ ਦੇ ਵੀ ਮੈਂ ਕੀ ਕਰਦਾ। ਹਜੇ ਕਹਿੰਦੀ ਮੈਨੂੰ ਦੱਸਿਆ ਨਹੀਂਗਾ।